ਮੇਰਾ ਨਾਮ ਰਾਮ ਸਰੂਪ, MC Aam Aadmi party block ਪ੍ਰਧਾਨ ਖਰੜ ਤੋਂ। ਸਭ ਪਹਿਲਾਂ ਤਾਂ ਸਾਰੇ ਦੇਸ਼ ਵਿਦੇਸ਼ ਵਸਦੇ ਪੰਜਾਬੀ ਭਰਾਵਾਂ ਨੂੰ, ਹਿੰਦੁਸਤਾਨ ਦੇ ਵਾਸੀਆਂ ਨੂੰ ਆਜ਼ਾਦੀ ਦੀਆਂ ਲੱਖ ਲੱਖ ਵਧਾਈਆਂ। ਤੇ ਸਭ ਤੋਂ ਵੱਧ ਅਸੀਂ ਉਹਨਾਂ ਸ਼ਹੀਦਾਂ ਨੂੰ ਪ੍ਰਣਾਮ ਕਰਦੇ ਹਾਂ ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਆਜ਼ਾਦੀ ਦਾ ਆਨੰਦ ਮਾਣ ਰਹੇ ਹਾਂ। ਤੇ ਉਹਨਾਂ ਦੇ ਕਰਕੇ ਅਸੀਂ ਇੰਨਾ ਜੋ ਸਾਡੇ ਜਿਨ੍ਹਾਂ ਨੇ ਇੰਨੀਆਂ ਕੁਰਬਾਨੀਆਂ ਕੀਤੀਆਂ ਤੇ ਉਹਨਾਂ ਨੂੰ ਅਸੀਂ ਯਾਦ ਕਰਦੇ ਹੋਏ ਮੈਂ ਸਭ ਨੂੰ ਇੱਕੋ ਹੀ ਇੱਕ ਅਪੀਲ ਕਰਦਾ ਕਿ ਆਪਾਂ ਸਾਰੇ ਆਪਣੇ ਸਮਾਜ ਨੂੰ ਤੇ ਆਪਣੇ ਭਾਈਚਾਰਕ ਸਾਂਝ ਬਣਾ ਕੇ, ਸਾਡੇ ਜਿੰਨੇ MC ਸਾਹਿਬਾਨ ਆ, ਸਾਰੇ ਰਲ ਮਿਲ ਕੇ ਆਪਣੇ ਸ਼ਹਿਰ ਦੀ, ਖਰੜ ਸ਼ਹਿਰ ਦੀ ਪੂਰੀ ਭਲਾਈ ਵਾਸਤੇ ਕੰਮ ਕਰੀਏ, ਤਾਂ ਜੋ ਕਿ ਉਹ ਸ਼ਹੀਦਾਂ ਨੇ ਜਿਨ੍ਹਾਂ ਨੇ ਇੰਨੀਆਂ ਕੁਰਬਾਨੀਆਂ ਕੀਤੀਆਂ ਤੇ ਉਹਨਾਂ ਨੂੰ ਵੀ ਇੱਕ ਮਤਲਬ ਉੱਥੇ ਜਾ ਕੇ ਮੈਸੇਜ ਇੱਕ ਮਿਲੇ ਪਰਮਾਤਮਾ ਅੱਗੇ ਵੀ ਕਿ ਹਾਂ, ਕਿ ਜਿਨ੍ਹਾਂ ਦੇ ਖਾਤਰ ਅਸੀਂ ਆਜ਼ਾਦੀ ਲੜੀ ਹੈ, ਆਪਣੀਆਂ ਜਿੰਦਾਂ ਵਾਰੀਆਂ, ਵੀ ਉਹ ਲੋਕ ਸਾਡੇ ਪੂਰੀਆਂ 'ਤੇ ਚੱਲ ਰਹੇ ਆ ਤੇ ਵਧੀਆ ਇਮਾਨਦਾਰੀ ਨਾਲ ਲੋਕਾਂ ਦੀ ਸੇਵਾ ਕਰਦੇ ਆ। ਸੋ ਅਖੀਰ 'ਚ ਮੈਂ ਇੱਕ ਵਾਰੀ ਫੇਰ ਸਾਰੇ ਹੀ ਪੰਜਾਬ ਵਾਸੀਆਂ ਨੂੰ, ਹਿੰਦੁਸਤਾਨ ਦੇ ਵਾਸੀਆਂ ਨੂੰ ਆਜ਼ਾਦੀ ਦਿਵਸ ਦੀਆਂ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।